ਵੱਲ ਵੱਧ ਗਈਆਂ ਨੇ। ਇੱਕ ਪਾਸੇ ਪੰਥਕ ਧਿਰਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਉਹ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਲੈਣਗੇ ਤੇ ਦੂਜੇ ਪਾਸੇ ਹੁਣ ਜਿਹੜੀ ਗਿੱਦੜਬਾਹਾ ਦੀ ਸੀਟ ਹੈ, ਇਹ ਕਾਫੀ ਜ਼ਿਆਦਾ ਰੋਮਾਂਚਕ ਰਹਿਣ ਵਾਲੀ ਹੈ, ਕਿਉਂਕਿ ਜਿਹੜਾ ਮੁਕਾਬਲਾ ਹੈ ਉਹ ਕਾਫੀ ਜ਼ਿਆਦਾ ਸਖਤ ਹੋ ਸਕਦਾ ਹੈ, ਟੱਕਰ ਹੋ ਸਕਦੀ ਹੈ ਸਿੱਧੇ ਤੌਰ ਤੇ। ਤੇ ਸੁਖਰਾਜ ਸਿੰਘ ਨਿਆਮਾਂਵਾਲੀ ਦਾ ਜਿਹੜਾ ਨਾਂ ਹੈ ਉਹ ਵੱਡਾ ਨਾਂ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬਹਿਬਲ ਕਲਾਂ ਕਾਂਡ ਨੂੰ ਲੈ ਕੇ ਲੰਮਾ ਅਰਸਾ ਮੋਰਚਾ ਲਗਾਇਆ ਗਿਆ, ਕਾਂਗਰਸ ਸਰਕਾਰ ਦੀ ਵੀ ਘੇਰਾਬੰਦੀ ਕੀਤੀ ਗਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਵੀ ਘੇਰਾਬੰਦੀ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ ਤੇ ਉਹਨਾਂ ਨੂੰ ਲੰਮਾ ਅਰਸਾ ਲੋਕਾਂ ਦਾ ਸਾਥ ਵੀ ਮਿਲਿਆ। ਤੇ ਪੰਥਕ ਧਿਰਾਂ ਦੇ ਵੱਲੋਂ ਹੁਣ ਜਿਸ ਤਰ੍ਹਾਂ ਹਮਾਇਤ ਕੀਤੀ ਜਾ ਰਹੀ ਹੈ ਤੇ ਉਸ ਦਾ ਜਿਹੜਾ ਨਤੀਜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸਾਫ਼ ਹੋ ਜਾਵੇਗਾ। ਪਰ ਗਿੱਦੜਬਾਹਾ ਦੀ ਜਿਮਨੀ ਚੋਣ ਕਾਫੀ ਜ਼ਿਆਦਾ ਸਰਗਰਮ ਰਹਿਣ ਵਾਲੀ ਹੈ।
ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਬਹਿਬਲ ਕਲਾਂ ਗੋਲੀਕਾਂਡ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ, ਉਸ ਸੰਦਰਭ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਦਸ ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਦਸ ਸਾਲ ਤੋਂ ਤਿੰਨ ਸਰਕਾਰਾਂ ਬਦਲ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਸ ਕੇਸ ਨੂੰ ਲੈ ਕੇ ਜਾਂ ਪੰਜਾਬ ਦੇ ਹੋਰ ਬਹੁਤ ਚਲੰਤ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਅੱਜ ਤੱਕ ਕਿਸੇ ਨੇ ਕੋਈ ਸੰਜੀਦਗੀ ਨਹੀਂ ਦਿਖਾਈ। ਜੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਵਾਲੀ ਸਰਕਾਰ ਦੀ ਗੱਲ ਕਰੀਏ, ਉਸ ਸਮੇਂ ਕਾਂਗਰਸ ਦੀ ਸਰਕਾਰ ਆਉਂਦੀ ਆ, ਪੰਦਰਾਂ ਤੋਂ ਸਤਾਰਾਂ ਅਕਾਲੀ ਦਲ ਦੀ ਸਰਕਾਰ ਰਹਿੰਦੀ ਹੈ ਜਿਹਦੇ ਰਾਜ 'ਚ ਇਹ ਹੁੰਦਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਝੂਠਾ ਲਾਰਾ ਲਾ ਕੇ ਆਉਂਦੀ ਹੈ ਦੋ ਮਹੀਨਿਆਂ 'ਚ ਇਸ ਮਸਲੇ ਦੇ ਇਨਸਾਫ ਦੇ ਲਈ, ਨਸ਼ਿਆਂ ਦੇ ਖਾਤਮੇ ਦੇ ਲਈ ਅਤੇ ਹੋਰ ਵੀ ਪੰਜਾਬ ਦੇ ਬਹੁਤ ਮੁੱਦੇ, ਬੇਰੁਜ਼ਗਾਰੀ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਤਾਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹਦਾ ਵੀ ਪੰਜ ਸਾਲ ਸਿਰਫ ਟਾਲ ਮਟੋਲ 'ਚ ਟਪਾਏ ਗਏ। ਫਿਰ ਜਿਹੜੇ ਹੁਣ ਅੱਜ ਮੌਜੂਦਾ ਸਰਕਾਰ ਚੱਲ ਰਹੀ ਆ, ਕੇਜਰੀਵਾਲ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਚੌਵੀ ਘੰਟਿਆਂ 'ਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਅਸੀਂ ਹੱਲ ਕਰ ਦਿਆਂਗੇ, ਦੋਸ਼ੀਆਂ 'ਤੇ ਕਾਰਵਾਈ ਕਰਾਂਗੇ। ਅੱਜ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ, ਅਸੀਂ ਅੱਜ ਵੀ ਸੜਕਾਂ 'ਤੇ ਪ੍ਰੋਟੈਸਟ ਕਰ ਰਹੇ ਹਾਂ। ਅੱਜ ਕਰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਸੰਘਰਸ਼ ਦੇ ਲਈ ਪੂਰਾ ਪੰਜਾਬ, ਪੂਰਾ ਸਿੱਖ ਪੰਥ ਜਾਂ ਪੂਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਚਿੰਤਤ ਨੇ, ਲੜ ਰਹੀਆਂ ਨੇ। ਅਸੀਂ ਅੱਜ ਵੀ ਆਵਾਜ਼ ਚੁੱਕਦੇ ਆ ਰਹੇ ਹਾਂ ਤੇ ਕੱਲ੍ਹ ਨੂੰ ਵੀ ਚੱਕਦੇ ਰਹਾਂਗੇ। ਪਰ ਅੱਜ ਦਾ ਜਿਹੜਾ ਦੌਰ ਆ, ਜਿੱਥੇ ਸਰਕਾਰਾਂ ਬੈਠ ਕੇ ਫੈਸਲੇ ਕਰਦੀਆਂ ਜਾਂ ਜਿੱਥੇ ਗੱਲਾਂ ਕਰਦੀਆਂ, ਕਾਨੂੰਨ ਬਣਾਉਂਦੀਆਂ, ਜੇ ਅਸੀਂ ਉੱਥੇ ਜਾ ਕੇ ਵੀ ਆਪਣੀ ਆਵਾਜ਼ ਚੱਕਾਂਗੇ, ਜਿਨ੍ਹਾਂ ਨੂੰ ਇਸ ਮੁੱਦੇ ਦੇ ਉੱਤੇ ਬਣਾ ਕੇ ਭੇਜਿਆ, ਜੇ ਉਹ ਚੁੱਪ ਹੁੰਦੇ ਆ ਤਾਂ ਸਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਜੇ ਆਹ ਸਰਕਾਰ ਇਸ ਮਸਲੇ 'ਤੇ ਆਈ ਆ, ਇਹਨਾਂ ਨੇ ਨਹੀਂ ਕੁਛ ਕੀਤਾ ਤੇ ਸਾਨੂੰ ਅਜਿਹੇ ਕਦਮ ਆ ਜਿਹੜੇ ਚੱਕਣੇ ਪੈਣਗੇ। ਤੁਸੀਂ ਦੇਖੋ, ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਵੀ ਹਜੇ ਤੱਕ ਹੋ ਰਹੀਆਂ, ਉਹਨਾਂ ਦੇ ਉੱਤੇ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ, ਹਾਲਾਂਕਿ ਕੇਸ ਟਰਾਂਸਫਰ ਕਰਕੇ ਚੰਡੀਗੜ੍ਹ ਭੇਜ ਦਿੱਤੇ ਗਏ। ਸੋ ਮੈਂ ਤਾਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਪੂਰੇ ਪੰਥ ਨੂੰ ਪੂਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਇਸ ਵਾਰ ਜਿਹੜਾ ਬਾਈ ਇਲੈਕਸ਼ਨ ਗਿੱਦੜਬਾਹਾ ਦੇ ਵਿੱਚ ਹੋ ਰਿਹਾ, ਇਹ ਅਸੀਂ ਤਾਂ ਚੁਣਿਆ ਕਿਉਂਕਿ ਗਿੱਦੜਬਾਹਾ ਦੇ ਵਿੱਚ, ਗਿੱਦੜਬਾਹਾ ਉਹ ਏਰੀਆ ਜਿੱਥੋਂ ਕਾਂਗਰਸ ਦਾ ਪ੍ਰਧਾਨ ਜਿਹੜਾ ਅੱਜ ਦੇ ਟਾਈਮ ਆਪਣੇ ਆਪ ਨੂੰ ਮੁੱਖ ਮੰਤਰੀ ਵੱਲੋਂ ਰਿਪਰੈਜ਼ੈਂਟ ਕਰਦਾ, ਦੂਸਰੇ ਪਾਸੇ ਜਿਹੜੀ ਮੌਜੂਦਾ ਸਰਕਾਰ ਆ ਉਹ ਵੀ ਉਹਨਾਂ ਦੇ ਮੁੱਖ ਮੰਤਰੀ ਇੱਥੇ ਚੋਣ ਲੜ ਰਿਹਾ ਇੱਕ ਹਿਸਾਬ ਨਾਲ, ਤੇ ਤੀਸਰੀ ਪਾਰਟੀ ਉਹ ਆ ਜਿਹੜੀ ਜਿਹਦੇ ਰਾਜ 'ਚ ਹੋਇਆ ਸੀਗਾ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇੱਥੋਂ ਦੇ ਰਖਵਾਲੇ ਬਣਦੇ ਆ, ਪੰਥ ਦੇ ਰਖਵਾਲੇ ਬਣਦੇ ਆ। ਸੋ ਅਸੀਂ ਉਹ ਤਿੰਨਾਂ ਸਰਕਾਰਾਂ ਨੂੰ ਵੀ ਸਵਾਲ ਕਰਦੇ ਹਾਂ ਤੇ ਉਹਨਾਂ ਲੋਕਾਂ ਨੂੰ ਵੀ ਸਵਾਲ ਕਰਾਂਗੇ ਜਿਹੜੇ ਇਸ ਦੇ ਵਿੱਚ ਕੰਟੈਸਟ ਕਰਨਗੇ, ਜਿਹੜੇ ਇਹਨਾਂ ਵੱਲੋਂ ਚੋਣ ਲੜਨਗੇ। ਤਾਂ ਅਸਲ ਮੁੱਦਿਆਂ ਦੀ ਰਾਜਨੀਤੀ ਨੂੰ ਸੁਰਜੀਤ ਕਰਨ ਦੇ ਲਈ ਪਹਿਲ ਕਦਮੀ ਕਰਨੀ ਚਾਹੁੰਦੇ ਹਾਂ ਤੇ ਸਮੁੱਚੀਆਂ ਸੰਗਤਾਂ ਦਾ, ਗਿੱਦੜਬਾਹਾ ਵਾਸੀਆਂ ਦਾ ਅਸੀਂ ਜਿਹੜਾ ਸਾਥ ਮੰਗਦੇ ਹਾਂ। ਸੋ ਅੱਜ ਦਾ ਜਿਹੜਾ ਇਹੀ ਮਕਸਦ ਆ ਕਿ ਅਸੀਂ ਬਾਈ ਇਲੈਕਸ਼ਨ ਆ ਜਿਹੜੀ ਇੱਥੋਂ ਇੱਕ ਪੰਥਕ ਉਮੀਦਵਾਰ ਵੱਲੋਂ ਤੇ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਇੱਥੋਂ ਚੋਣ ਲੜਾਂਗੇ।
ਉਮੀਦਵਾਰ ਤੁਸੀਂ ਸੁਖਰਾਜ ਆਪ ਹੋਵੋਗੇ ਜਾਂ ਕੋਈ ਅੱਗੇ ਜਥੇਬੰਦੀ ਨਾਲ ਗੱਲਬਾਤ ਕਰੋਗੇ ਕਿ ਤੁਸੀਂ ਅਨਾਉਂਸ ਹੀ ਕਰ ਰਹੇ ਹੋ?
ਨਹੀਂ ਜੀ, ਮੈਂ ਆਪ ਹੀ ਉਮੀਦਵਾਰ ਹੋਵਾਂਗਾ ਜੀ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਵਾਲ ਜ਼ਰੂਰ ਕਰਦੇ ਹਾਂ।
ਹੂੰ। ਹੂੰ।
ਇਹ ਸਾਡੇ ਕੋਲੇ ਹਰ ਵਾਰ ਆਉਂਦੇ ਆ ਕਿ ਅਸੀਂ ਇਹਨਾਂ ਦਾ ਇਨਸਾਫ ਕਰਾਂਗੇ, ਇੱਥੇ ਘਰਾਂ 'ਚ ਆਉਂਦੇ ਆ, ਹਮਦਰਦੀ ਪ੍ਰਗਟਾਉਂਦੇ ਆ, ਜਦੋਂ ਸਰਕਾਰ ਬਣ ਜਾਂਦੀ ਆ।
ਇਸ ਵੇਲੇ ਦੀ ਅਹਿਮ ਅਪਡੇਟ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਥਕ ਧਿਰਾਂ ਕਾਫੀ ਜ਼ਿਆਦਾ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਜ਼ਮੀਨੀ ਪੱਧਰ ਤੇ ਹੁਣ ਪੰਥਕ ਧਿਰਾਂ ਦੇ ਵੱਲੋਂ ਐਲਾਨ ਵੀ ਕਰ ਦਿੱਤਾ ਗਿਆ। ਸੁਖਰਾਜ ਸਿੰਘ ਨਿਆਮਾਂਵਾਲੀ ਨੂੰ ਗਿੱਦੜਬਾਹਾ ਤੋਂ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੀ ਚਰਚਾ ਜ਼ੋਰਾਂ ਤੇ ਸੀ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਸੀ ਕਿ ਇਸ ਇਲੈਕਸ਼ਨ ਦੇ ਵਿੱਚ ਮਨਦੀਪ ਸਿੱਧੂ ਨੂੰ ਹੀ ਪੰਥਕ ਧਿਰਾਂ ਇੱਥੋਂ ਸਪੋਰਟ ਕਰਨਗੀਆਂ, ਪਰੰਤੂ ਹੁਣ ਸੁਖਰਾਜ ਸਿੰਘ ਨਿਆਮਾਂਵਾਲੀ ਨੂੰ ਇਸ ਥਾਂ ਦੇ ਉੱਤੋਂ ਉਮੀਦਵਾਰ ਬਣਾਇਆ ਗਿਆ। ਹਾਲਾਂਕਿ ਸੁਖਰਾਜ ਸਿੰਘ ਨਿਆਮਾਂਵਾਲੀ ਦੀ ਜਿਹੜੀ ਚਰਚਾ ਹੈ ਉਹ ਪਹਿਲਾਂ ਵੀ ਜ਼ੋਰਾਂ ਤੇ ਸੀ, ਪਰ ਗਿੱਦੜਬਾਹਾ ਸੀਟ ਨੂੰ ਲੈ ਕੇ ਇਹ ਚਰਚਾ ਨਹੀਂ ਸੀ ਕਿ ਉਹ ਗਿੱਦੜਬਾਹਾ ਤੋਂ ਹੀ ਅਸਲ ਦੇ ਵਿੱਚ ਚੋਣ ਲੜਨਗੇ। ਹਾਲਾਂਕਿ ਚਰਚਾਵਾਂ ਇਹ ਸਨ ਕਿ ਜਿਮਨੀ ਚੋਣ ਦੇ ਵਿੱਚ ਉਹ ਕਿਸੇ ਵੀ ਥਾਂ ਤੋਂ ਚੋਣ ਲੜ ਸਕਦੇ ਨੇ ਤੇ ਪੰਥਕ ਧਿਰਾਂ ਦੇ ਵੱਲੋਂ ਉਹਨਾਂ ਦੀ ਸਪੋਰਟ ਕੀਤੀ ਜਾ ਸਕਦੀ ਹੈ। ਹਾਲਾਂਕਿ ਜੇ ਸੁਖਰਾਜ ਸਿੰਘ ਨਿਆਮਾਂਵਾਲੀ ਦੀ ਗੱਲ ਕੀਤੀ ਜਾਵੇ ਤਾਂ ਸੁਖਰਾਜ ਸਿੰਘ ਨਿਆਮਾਂਵਾਲੀ ਬਹਿਬਲ ਕਲਾਂ ਕਾਂਡ ਦੇ ਵਿੱਚ ਸ਼ਹੀਦ ਹੋਏ ਕ੍ਰਿਸ਼ਨ ਭਗਵਾਨ ਸਿੰਘ ਦਾ ਪੁੱਤਰ ਹੈ ਤੇ ਉਹਨਾਂ ਦੇ ਵੱਲੋਂ ਲੰਮੇ ਅਰਸੇ ਤੋਂ ਬਹਿਬਲ ਕਲਾਂ ਕਾਂਡ ਨੂੰ ਲੈ ਕੇ ਮੋਰਚਾ ਵੀ ਲਗਾਇਆ ਗਿਆ, ਸਰਕਾਰ ਦੀ ਵੀ ਘੇਰਾਬੰਦੀ ਕੀਤੀ ਗਈ, ਵੱਡੇ ਸਵਾਲ ਵੀ ਚੁੱਕੇ ਗਏ ਨੇ ਤੇ ਪੰਥਕ ਧਿਰਾਂ ਦੇ ਵੱਲੋਂ ਇਸ ਵਾਰ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਚੋਣ ਲੜਾਈ ਗਈ ਤੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਫਰੀਦਕੋਟ ਤੋਂ ਹਾ ਦਾ ਨਾਅਰਾ ਮਾਰਿਆ ਗਿਆ, ਤੇ ਹੁਣ ਪੰਥਕ ਧਿਰਾਂ ਦੀ ਜਿਹੜੀ ਅਗਲਾ ਨਿਸ਼ਾਨਾ ਹੈ ਉਹ ਜਿਮਨੀ ਚੋਣਾਂ ਦੇ ਵੱਲ ਹੈ ਤੇ ਜਿਮਨੀ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਉਹ ਵੀ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਣਗੇ। ਦਲਜੀਤ ਸਿੰਘ ਕਲਸੀ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ। ਉੱਥੇ ਹੀ ਹੁਣ ਸੁਖਰਾਜ ਸਿੰਘ ਨਿਆਮਾਂਵਾਲੀ ਨੂੰ ਗਿੱਦੜਬਾਹਾ ਤੋਂ ਚੋਣ ਲੜਾਈ ਜਾਵੇਗੀ। ਹਾਲਾਂਕਿ ਗਿੱਦੜਬਾਹਾ ਦਾ ਜਿਹੜਾ ਚੋਣ ਅਖਾੜਾ ਹੈ, ਉਹ ਕਾਫੀ ਜ਼ਿਆਦਾ ਸਰਗਰਮ ਰਹਿਣ ਵਾਲਾ। ਇੱਕ ਪਾਸੇ ਪੰਥਕ ਧਿਰਾਂ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਦੂਜੇ ਪਾਸੇ ਜਿਸ ਤਰ੍ਹਾਂ ਡਿੰਪੀ ਢਿੱਲੋਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਤੇ ਤੀਜੇ ਪਾਸੇ ਦਾ ਜਿਹੜਾ ਵੱਡਾ ਧੜਾ ਹੈ, ਉਹ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, ਕਿਉਂਕਿ ਉਹਨਾਂ ਦੀ ਵੱਲੋਂ ਇਸ ਸੀਟ ਦੇ ਉੱਤੇ ਲੰਮੇ ਅਰਸੇ ਤੋਂ ਕਬਜ਼ਾ ਕੀਤਾ ਗਿਆ ਹੈ, ਕਿਉਂਕਿ ਗਿੱਦੜਬਾਹਾ ਹਲਕੇ ਦੇ ਵਿੱਚ ਰਾਜਾ ਵੜਿੰਗ ਦੀ ਲੰਮਾ ਸਮਾਂ ਤੂਤੀ ਬੋਲਦੀ ਰਹੀ ਹੈ। ਹਾਲਾਂਕਿ ਡਿੰਪੀ ਢਿੱਲੋਂ ਦੀ ਚਰਚਾਵਾਂ ਵੀ ਕਾਫੀ ਜ਼ੋਰਾਂ ਤੇ ਸੀ ਤੇ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਨੇ ਤੇ ਹੁਣ ਪੰਥਕ ਧਿਰਾਂ ਦੇ ਵੱਲੋਂ ਵੀ ਇੱਕ ਵੱਡਾ ਜਿਹੜਾ ਚਿਹਰਾ ਉਸ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ ਤੇ ਵੇਖਣਾ ਹੋਵੇਗਾ ਕਿ ਇਸ ਚੋਣ ਦੇ ਵਿੱਚ ਪੰਥਕ ਧਿਰਾਂ ਜਿਸ ਤਰ੍ਹਾਂ ਖਡੂਰ ਸਾਹਿਬ ਦੀ ਸੀਟ ਤੇ ਫਰੀਦਕੋਟ ਦੀ ਸੀਟ ਦੇ ਉੱਤੇ ਬਾਜ਼ੀ ਮਾਰ ਚੁੱਕੀਆਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਇਸ ਥਾਂ ਦੇ ਉੱਤੋਂ ਵੀ ਬਾਜ਼ੀ ਮਾਰਨਗੀਆਂ ਜਾਂ ਲੋਕਾਂ ਦੇ ਵੱਲੋਂ ਫਤਵਾ ਕਿਸੇ ਹੋਰ ਦੇ ਹੱਕ ਦੇ ਵਿੱਚ ਸੁਣਾਇਆ ਜਾਵੇਗਾ, ਇਹ ਬਿਲਕੁਲ ਸਮਾਂ ਤੈਅ ਕਰੇਗਾ। ਪਰ ਵੱਡੀ ਚਰਚਾ ਛਿੜ ਗਈ ਹੈ ਜਿਮਨੀ ਚੋਣਾਂ ਨੂੰ ਲੈ ਕੇ, ਕਿਉਂਕਿ ਪੰਥਕ ਧਿਰਾਂ ਸਿੱਧੇ ਤੌਰ ਤੇ ਟੱਕਰ ਦੇਣ ਦੇ ਵੱਲ ਵੱਧ ਗਈਆਂ ਨੇ। ਇੱਕ ਪਾਸੇ ਪੰਥਕ ਧਿਰਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਉਹ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਲੈਣਗੇ ਤੇ ਦੂਜੇ ਪਾਸੇ ਹੁਣ ਜਿਹੜੀ ਗਿੱਦੜਬਾਹਾ ਦੀ ਸੀਟ ਹੈ, ਇਹ ਕਾਫੀ ਜ਼ਿਆਦਾ ਰੋਮਾਂਚਕ ਰਹਿਣ ਵਾਲੀ ਹੈ, ਕਿਉਂਕਿ ਜਿਹੜਾ ਮੁਕਾਬਲਾ ਹੈ ਉਹ ਕਾਫੀ ਜ਼ਿਆਦਾ ਸਖਤ ਹੋ ਸਕਦਾ ਹੈ, ਟੱਕਰ ਹੋ ਸਕਦੀ ਹੈ ਸਿੱਧੇ ਤੌਰ ਤੇ। ਤੇ ਸੁਖਰਾਜ ਸਿੰਘ ਨਿਆਮਾਂਵਾਲੀ ਦਾ ਜਿਹੜਾ ਨਾਂ ਹੈ, ਉਹ ਵੱਡਾ ਨਾਂ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬਹਿਬਲ ਕਲਾਂ ਕਾਂਡ ਨੂੰ ਲੈ ਕੇ ਲੰਮਾ ਅਰਸਾ ਮੋਰਚਾ ਲਗਾਇਆ ਗਿਆ, ਕਾਂਗਰਸ ਸਰਕਾਰ ਦੀ ਵੀ ਘੇਰਾਬੰਦੀ ਕੀਤੀ ਗਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਵੀ ਘੇਰਾਬੰਦੀ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ ਤੇ ਉਹਨਾਂ ਨੂੰ ਲੰਮਾ ਅਰਸਾ ਲੋਕਾਂ ਦਾ ਸਾਥ ਵੀ ਮਿਲਿਆ ਤੇ ਪੰਥਕ ਧਿਰਾਂ ਦੇ ਵੱਲੋਂ ਹੁਣ ਜਿਸ ਤਰ੍ਹਾਂ ਹਮਾਇਤ ਕੀਤੀ ਜਾ ਰਹੀ ਹੈ ਤੇ ਉਸ ਦਾ ਜਿਹੜਾ ਨਤੀਜਾ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸਾਫ਼ ਹੋ ਜਾਵੇਗਾ। ਪਰ ਗਿੱਦੜਬਾਹਾ ਦੀ ਜਿਮਨੀ ਚੋਣ ਕਾਫੀ ਜ਼ਿਆਦਾ ਸਰਗਰਮ ਰਹਿਣ ਵਾਲੀ ਹੈ।
ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਬਹਿਬਲ ਕਲਾਂ ਗੋਲੀਕਾਂਡ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ, ਉਸ ਸੰਦਰਭ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਦਸ ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਦਸ ਸਾਲ ਤੋਂ ਤਿੰਨ ਸਰਕਾਰਾਂ ਬਦਲ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਸ ਕੇਸ ਨੂੰ ਲੈ ਕੇ ਜਾਂ ਪੰਜਾਬ ਦੇ ਹੋਰ ਬਹੁਤ ਚਲੰਤ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਅੱਜ ਤੱਕ ਕਿਸੇ ਨੇ ਕੋਈ ਸੰਜੀਦਗੀ ਨਹੀਂ ਦਿਖਾਈ। ਜੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਵਾਲੀ ਸਰਕਾਰ ਦੀ ਗੱਲ ਕਰੀਏ, ਉਸ ਸਮੇਂ ਕਾਂਗਰਸ ਦੀ ਸਰਕਾਰ ਆਉਂਦੀ ਆ, ਪੰਦਰਾਂ ਤੋਂ ਸਤਾਰਾਂ ਅਕਾਲੀ ਦਲ ਦੀ ਸਰਕਾਰ ਰਹਿੰਦੀ ਹੈ ਜਿਹਦੇ ਰਾਜ 'ਚ ਇਹ ਹੁੰਦਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਝੂਠਾ ਲਾਰਾ ਲਾ ਕੇ ਆਉਂਦੀ ਹੈ ਦੋ ਮਹੀਨਿਆਂ 'ਚ ਇਸ ਮਸਲੇ ਦੇ ਇਨਸਾਫ ਦੇ ਲਈ, ਨਸ਼ਿਆਂ ਦੇ ਖਾਤਮੇ ਦੇ ਲਈ ਅਤੇ ਹੋਰ ਵੀ ਪੰਜਾਬ ਦੇ ਬਹੁਤ ਮੁੱਦੇ, ਬੇਰੁਜ਼ਗਾਰੀ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਤਾਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹਦਾ ਵੀ ਪੰਜ ਸਾਲ ਸਿਰਫ ਟਾਲ ਮਟੋਲ 'ਚ ਟਪਾਏ ਗਏ। ਫਿਰ ਜਿਹੜੇ ਹੁਣ ਅੱਜ ਮੌਜੂਦਾ ਸਰਕਾਰ ਚੱਲ ਰਹੀ ਆ, ਕੇਜਰੀਵਾਲ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਚੌਵੀ ਘੰਟਿਆਂ 'ਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਅਸੀਂ ਹੱਲ ਕਰ ਦਿਆਂਗੇ, ਦੋਸ਼ੀਆਂ ਤੇ ਕਾਰਵਾਈ ਕਰਾਂਗੇ। ਅੱਜ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ, ਅਸੀਂ ਅੱਜ ਵੀ ਸੜਕਾਂ ਤੇ ਪ੍ਰੋਟੈਸਟ ਕਰ ਰਹੇ ਹਾਂ। ਅੱਜ ਕਰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਸੰਘਰਸ਼ ਦੇ ਲਈ ਪੂਰਾ ਪੰਜਾਬ, ਪੂਰਾ ਸਿੱਖ ਪੰਥ ਜਾਂ ਪੂਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਚਿੰਤਤ ਨੇ, ਲੜ ਰਹੀਆਂ ਨੇ। ਅਸੀਂ ਅੱਜ ਵੀ ਆਵਾਜ਼ ਚੁੱਕਦੇ ਆ ਰਹੇ ਹਾਂ ਤੇ ਕੱਲ੍ਹ ਨੂੰ ਵੀ ਚੱਕਦੇ ਰਹਾਂਗੇ। ਪਰ ਅੱਜ ਦਾ ਜਿਹੜਾ ਦੌਰ ਆ, ਜਿੱਥੇ ਸਰਕਾਰਾਂ ਬੈਠ ਕੇ ਫੈਸਲੇ ਕਰਦੀਆਂ ਜਾਂ ਜਿੱਥੇ ਗੱਲਾਂ ਕਰਦੀਆਂ, ਕਾਨੂੰਨ ਬਣਾਉਂਦੀਆਂ, ਜੇ ਅਸੀਂ ਉੱਥੇ ਜਾ ਕੇ ਵੀ ਆਪਣੀ ਆਵਾਜ਼ ਚੱਕਾਂਗੇ, ਜਿਨ੍ਹਾਂ ਨੂੰ ਇਸ ਮੁੱਦੇ ਦੇ ਉੱਤੇ ਬਣਾ ਕੇ ਭੇਜਿਆ, ਜੇ ਉਹ ਚੁੱਪ ਹੁੰਦੇ ਆ ਤਾਂ ਸਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਜੇ ਆਹ ਸਰਕਾਰ ਇਸ ਮਸਲੇ ਤੇ ਆਈ ਹੈ, ਇਹਨਾਂ ਨੇ ਨਹੀਂ ਕੁਛ ਕੀਤਾ ਤੇ ਸਾਨੂੰ ਅਜਿਹੇ ਕਦਮ ਆ ਜਿਹੜੇ ਚੱਕਣੇ ਪੈਣਗੇ। ਤੁਸੀਂ ਦੇਖੋ, ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਵੀ ਹਜੇ ਤੱਕ ਹੋ ਰਹੀਆਂ, ਉਹਨਾਂ ਦੇ ਉੱਤੇ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ, ਹਾਲਾਂਕਿ ਕੇਸ ਟਰਾਂਸਫਰ ਕਰਕੇ ਚੰਡੀਗੜ੍ਹ ਭੇਜ ਦਿੱਤੇ ਗਏ ਆ। ਸੋ ਮੈਂ ਤਾਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਪੂਰੇ ਪੰਥ ਨੂੰ, ਪੂਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਇਸ ਵਾਰ ਜਿਹੜਾ ਬਾਈ ਇਲੈਕਸ਼ਨ ਗਿੱਦੜਬਾਹਾ ਦੇ ਵਿੱਚ ਹੋ ਰਿਹਾ, ਇਹ ਅਸੀਂ ਤਾਂ ਚੁਣਿਆ ਕਿਉਂਕਿ ਗਿੱਦੜਬਾਹਾ ਦੇ ਵਿੱਚ, ਗਿੱਦੜਬਾਹਾ ਉਹ ਏਰੀਆ ਜਿੱਥੋਂ ਕਾਂਗਰਸ ਦਾ ਪ੍ਰਧਾਨ ਜਿਹੜਾ ਅੱਜ ਦੇ ਟਾਈਮ ਆਪਣੇ ਆਪ ਨੂੰ ਮੁੱਖ ਮੰਤਰੀ ਵੱਲੋਂ ਰਿਪਰੈਜ਼ੈਂਟ ਕਰਦਾ, ਦੂਸਰੇ ਪਾਸੇ ਜਿਹੜੀ ਮੌਜੂਦਾ ਸਰਕਾਰ ਆ ਉਹ ਵੀ ਉਹਨਾਂ ਦੇ ਮੁੱਖ ਮੰਤਰੀ ਇੱਥੇ ਚੋਣ ਲੜ ਰਿਹਾ ਇੱਕ ਹਿਸਾਬ ਨਾਲ, ਤੇ ਤੀਸਰੀ ਪਾਰਟੀ ਉਹ ਆ ਜਿਹੜੀ ਜਿਹਦੇ ਰਾਜ 'ਚ ਹੋਇਆ ਸੀਗਾ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇੱਥੋਂ ਦੇ ਰਖਵਾਲੇ ਬਣਦੇ ਆ, ਪੰਥ ਦੇ ਰਖਵਾਲੇ ਬਣਦੇ ਆ। ਸੋ ਅਸੀਂ ਉਹ ਤਿੰਨਾਂ ਸਰਕਾਰਾਂ ਨੂੰ ਵੀ ਸਵਾਲ ਕਰਦੇ ਹਾਂ ਤੇ ਉਹਨਾਂ ਲੋਕਾਂ ਨੂੰ ਵੀ ਸਵਾਲ ਕਰਾਂਗੇ ਜਿਹੜੇ ਇਸ ਦੇ ਵਿੱਚ ਕੰਟੈਸਟ ਕਰਨਗੇ, ਜਿਹੜੇ ਇਹਨਾਂ ਵੱਲੋਂ ਚੋਣ ਲੜਨਗੇ। ਤਾਂ ਅਸਲ ਮੁੱਦਿਆਂ ਦੀ ਰਾਜਨੀਤੀ ਨੂੰ ਸੁਰਜੀਤ ਕਰਨ ਦੇ ਲਈ ਪਹਿਲ ਕਦਮੀ ਕਰਨੀ ਚਾਹੁੰਦੇ ਹਾਂ ਤੇ ਸਮੁੱਚੀਆਂ ਸੰਗਤਾਂ ਦਾ, ਗਿੱਦੜਬਾਹਾ ਵਾਸੀਆਂ ਦਾ ਅਸੀਂ ਜਿਹੜਾ ਸਾਥ ਮੰਗਦੇ ਹਾਂ। ਸੋ ਅੱਜ ਦਾ ਜਿਹੜਾ ਇਹੀ ਮਕਸਦ ਆ ਕਿ ਅਸੀਂ ਬਾਈ ਇਲੈਕਸ਼ਨ ਆ ਜਿਹੜੀ ਇੱਥੋਂ ਇੱਕ ਪੰਥਕ ਉਮੀਦਵਾਰ ਵਜੋਂ ਤੇ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਇੱਥੋਂ ਚੋਣ ਲੜਾਂਗੇ।
ਉਮੀਦਵਾਰ ਤੁਸੀਂ ਸੁਖਰਾਜ ਆਪ ਹੋਵੋਗੇ ਜਾਂ ਕੋਈ ਅੱਗੇ ਜਥੇਬੰਦੀ ਨਾਲ ਗੱਲਬਾਤ ਕਰੋਗੇ ਕਿ ਤੁਸੀਂ ਅਨਾਉਂਸ ਹੀ ਕਰ ਰਹੇ ਹੋ?
ਨਹੀਂ ਜੀ, ਮੈਂ ਆਪ ਹੀ ਉਮੀਦਵਾਰ ਹੋਵਾਂਗਾ ਜੀ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਵਾਲ ਜ਼ਰੂਰ ਕਰਦੇ ਹਾਂ।
ਹੂੰ ਹੂੰ।
ਇਹ ਸਾਡੇ ਕੋਲੇ ਹਰ ਵਾਰ ਆਉਂਦੇ ਆ ਕਿ ਅਸੀਂ ਇਹਨਾਂ ਦਾ ਇਨਸਾਫ ਕਰਾਂਗੇ, ਇੱਥੇ ਘਰਾਂ 'ਚ ਆਉਂਦੇ ਆ, ਹਮਦਰਦੀ ਪ੍ਰਗਟਾਉਂਦੇ ਆ, ਜਦੋਂ ਸਰਕਾਰ ਬਣ ਜਾਂਦੀ ਆ।
ਇਸ ਵੇਲੇ ਦੀ ਅਹਿਮ ਅਪਡੇਟ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਥਕ ਧਿਰਾਂ ਕਾਫੀ ਜ਼ਿਆਦਾ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਜ਼ਮੀਨੀ ਪੱਧਰ ਤੇ ਹੁਣ ਪੰਥਕ ਧਿਰਾਂ ਦੇ ਵੱਲੋਂ ਐਲਾਨ ਵੀ ਕਰ ਦਿੱਤਾ ਗਿਆ। ਸੁਖਰਾਜ ਸਿੰਘ ਨਿਆਮਾਂਵਾਲੀ ਨੂੰ ਗਿੱਦੜਬਾਹਾ ਤੋਂ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੀ ਚਰਚਾ ਜ਼ੋਰਾਂ ਤੇ ਸੀ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਸੀ ਕਿ ਇਸ ਇਲੈਕਸ਼ਨ ਦੇ ਵਿੱਚ ਮਨਦੀਪ ਸਿੱਧੂ ਨੂੰ ਹੀ ਪੰਥਕ ਧਿਰਾਂ ਇੱਥੋਂ ਸਪੋਰਟ ਕਰਨਗੀਆਂ, ਪਰੰਤੂ ਹੁਣ ਸੁਖਰਾਜ ਸਿੰਘ ਨਿਆਮਾਂਵਾਲੀ ਨੂੰ ਇਸ ਥਾਂ ਦੇ ਉੱਤੋਂ ਉਮੀਦਵਾਰ ਬਣਾਇਆ ਗਿਆ। ਹਾਲਾਂਕਿ ਸੁਖਰਾਜ ਸਿੰਘ ਨਿਆਮਾਂਵਾਲੀ ਦੀ ਜਿਹੜੀ ਚਰਚਾ ਹੈ ਉਹ ਪਹਿਲਾਂ ਵੀ ਜ਼ੋਰਾਂ ਤੇ ਸੀ, ਪਰ ਗਿੱਦੜਬਾਹਾ ਸੀਟ ਨੂੰ ਲੈ ਕੇ ਇਹ ਚਰਚਾ ਨਹੀਂ ਸੀ ਕਿ ਉਹ ਗਿੱਦੜਬਾਹਾ ਤੋਂ ਹੀ ਅਸਲ ਦੇ ਵਿੱਚ ਚੋਣ ਲੜਨਗੇ। ਹਾਲਾਂਕਿ ਚਰਚਾਵਾਂ ਇਹ ਸਨ ਕਿ ਜਿਮਨੀ ਚੋਣ ਦੇ ਵਿੱਚ ਉਹ ਕਿਸੇ ਵੀ ਥਾਂ ਤੋਂ ਚੋਣ ਲੜ ਸਕਦੇ ਨੇ ਤੇ ਪੰਥਕ ਧਿਰਾਂ ਦੇ ਵੱਲੋਂ ਉਹਨਾਂ ਦੀ ਸਪੋਰਟ ਕੀਤੀ ਜਾ ਸਕਦੀ ਹੈ। ਹਾਲਾਂਕਿ ਜੇ ਸੁਖਰਾਜ ਸਿੰਘ ਨਿਆਮਾਂਵਾਲੀ ਦੀ ਗੱਲ ਕੀਤੀ ਜਾਵੇ ਤਾਂ ਸੁਖਰਾਜ ਸਿੰਘ ਨਿਆਮਾਂਵਾਲੀ ਬਹਿਬਲ ਕਲਾਂ ਕਾਂਡ ਦੇ ਵਿੱਚ ਸ਼ਹੀਦ ਹੋਏ ਕ੍ਰਿਸ਼ਨ ਭਗਵਾਨ ਸਿੰਘ ਦਾ ਪੁੱਤਰ ਹੈ ਤੇ ਉਹਨਾਂ ਦੇ ਵੱਲੋਂ ਲੰਮੇ ਅਰਸੇ ਤੋਂ ਬਹਿਬਲ ਕਲਾਂ ਕਾਂਡ ਨੂੰ ਲੈ ਕੇ ਮੋਰਚਾ ਵੀ ਲਗਾਇਆ ਗਿਆ, ਸਰਕਾਰ ਦੀ ਵੀ ਘੇਰਾਬੰਦੀ ਕੀਤੀ ਗਈ, ਵੱਡੇ ਸਵਾਲ ਵੀ ਚੁੱਕੇ ਗਏ ਨੇ ਤੇ ਪੰਥਕ ਧਿਰਾਂ ਦੇ ਵੱਲੋਂ ਇਸ ਵਾਰ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਚੋਣ ਲੜਾਈ ਗਈ ਤੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਫਰੀਦਕੋਟ ਤੋਂ ਹਾ ਦਾ ਨਾਅਰਾ ਮਾਰਿਆ ਗਿਆ, ਤੇ ਹੁਣ ਪੰਥਕ ਧਿਰਾਂ ਦੀ ਜਿਹੜੀ ਅਗਲਾ ਨਿਸ਼ਾਨਾ ਹੈ ਉਹ ਜਿਮਨੀ ਚੋਣਾਂ ਦੇ ਵੱਲ ਹੈ ਤੇ ਜਿਮਨੀ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨੇ ਉਹਨਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਉਹ ਵੀ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਣਗੇ। ਦਲਜੀਤ ਸਿੰਘ ਕਲਸੀ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ। ਉੱਥੇ ਹੀ ਹੁਣ ਸੁਖਰਾਜ ਸਿੰਘ ਨਿਆਮਾਂਵਾਲੀ ਨੂੰ ਗਿੱਦੜਬਾਹਾ ਤੋਂ ਚੋਣ ਲੜਾਈ ਜਾਵੇਗੀ। ਹਾਲਾਂਕਿ ਗਿੱਦੜਬਾਹਾ ਦਾ ਜਿਹੜਾ ਚੋਣ ਅਖਾੜਾ ਹੈ ਉਹ ਕਾਫੀ ਜ਼ਿਆਦਾ ਸਰਗਰਮ ਰਹਿਣ ਵਾਲਾ। ਇੱਕ ਪਾਸੇ ਪੰਥਕ ਧਿਰਾਂ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਦੂਜੇ ਪਾਸੇ ਜਿਸ ਤਰ੍ਹਾਂ ਡਿੰਪੀ ਢਿੱਲੋਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਤੇ ਤੀਜੇ ਪਾਸੇ ਦਾ ਜਿਹੜਾ ਵੱਡਾ ਧੜਾ ਹੈ ਉਹ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, ਕਿਉਂਕਿ ਉਹਨਾਂ ਦੀ ਵੱਲੋਂ ਇਸ ਸੀਟ ਦੇ ਉੱਤੇ ਲੰਮੇ ਅਰਸੇ ਤੋਂ ਕਬਜ਼ਾ ਕੀਤਾ ਗਿਆ ਹੈ, ਕਿਉਂਕਿ ਗਿੱਦੜਬਾਹਾ ਹਲਕੇ ਦੇ ਵਿੱਚ ਰਾਜਾ ਵੜਿੰਗ ਦੀ ਲੰਮਾ ਸਮਾਂ ਤੂਤੀ ਬੋਲਦੀ ਰਹੀ ਹੈ। ਹਾਲਾਂਕਿ ਡਿੰਪੀ ਢਿੱਲੋਂ ਦੀ ਚਰਚਾਵਾਂ ਵੀ ਕਾਫੀ ਜ਼ੋਰਾਂ ਤੇ ਸੀ ਤੇ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਨੇ ਤੇ ਹੁਣ ਪੰਥਕ ਧਿਰਾਂ ਦੇ ਵੱਲੋਂ ਵੀ ਇੱਕ ਵੱਡਾ ਜਿਹੜਾ ਚਿਹਰਾ ਉਸ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ ਤੇ ਵੇਖਣਾ ਹੋਵੇਗਾ ਕਿ ਇਸ ਚੋਣ ਦੇ ਵਿੱਚ ਪੰਥਕ ਧਿਰਾਂ ਜਿਸ ਤਰ੍ਹਾਂ ਖਡੂਰ ਸਾਹਿਬ ਦੀ ਸੀਟ ਤੇ ਫਰੀਦਕੋਟ ਦੀ ਸੀਟ ਦੇ ਉੱਤੇ ਬਾਜ਼ੀ ਮਾਰ ਚੁੱਕੀਆਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਇਸ ਥਾਂ ਦੇ ਉੱਤੋਂ ਵੀ ਬਾਜ਼ੀ ਮਾਰਨਗੀਆਂ ਜਾਂ ਲੋਕਾਂ ਦੇ ਵੱਲੋਂ ਫਤਵਾ ਕਿਸੇ ਹੋਰ ਦੇ ਹੱਕ ਦੇ ਵਿੱਚ ਸੁਣਾਇਆ ਜਾਵੇਗਾ, ਇਹ ਬਿਲਕੁਲ ਸਮਾਂ ਤੈਅ ਕਰੇਗਾ। ਪਰ ਵੱਡੀ ਚਰਚਾ ਛਿੜ ਗਈ ਹੈ ਜਿਮਨੀ ਚੋਣਾਂ ਨੂੰ ਲੈ ਕੇ, ਕਿਉਂਕਿ ਪੰਥਕ ਧਿਰਾਂ ਸਿੱਧੇ ਤੌਰ ਤੇ ਟੱਕਰ ਦੇਣ ਦੇ ਵੱਲ ਵੱਧ ਗਈਆਂ ਨੇ। ਇੱਕ ਪਾਸੇ ਪੰਥਕ ਧਿਰਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਉਹ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਲੈਣਗੇ ਤੇ ਦੂਜੇ ਪਾਸੇ ਹੁਣ ਜਿਹੜੀ ਗਿੱਦੜਬਾਹਾ ਦੀ ਸੀਟ ਹੈ ਇਹ ਕਾਫੀ ਜ਼ਿਆਦਾ ਰੋਮਾਂਚਕ ਰਹਿਣ ਵਾਲੀ ਹੈ, ਕਿਉਂਕਿ ਜਿਹੜਾ ਮੁਕਾਬਲਾ ਹੈ ਉਹ ਕਾਫੀ ਜ਼ਿਆਦਾ ਸਖਤ ਹੋ ਸਕਦਾ ਹੈ, ਟੱਕਰ ਹੋ ਸਕਦੀ ਹੈ ਸਿੱਧੇ ਤੌਰ ਤੇ। ਤੇ ਸੁਖਰਾਜ ਸਿੰਘ ਨਿਆਮਾਂਵਾਲੀ ਦਾ ਜਿਹੜਾ ਨਾਂ ਹੈ ਉਹ ਵੱਡਾ ਨਾਂ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬਹਿਬਲ ਕਲਾਂ ਕਾਂਡ ਨੂੰ ਲੈ ਕੇ ਲੰਮਾ ਅਰਸਾ ਮੋਰਚਾ ਲਗਾਇਆ ਗਿਆ, ਕਾਂਗਰਸ ਸਰਕਾਰ ਦੀ ਵੀ ਘੇਰਾਬੰਦੀ ਕੀਤੀ ਗਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਵੀ ਘੇਰਾਬੰਦੀ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ ਤੇ ਉਹਨਾਂ ਨੂੰ ਲੰਮਾ ਅਰਸਾ ਲੋਕਾਂ ਦਾ ਸਾਥ ਵੀ ਮਿਲਿਆ ਤੇ ਪੰਥਕ ਧਿਰਾਂ ਦੇ ਵੱਲੋਂ ਹੁਣ ਜਿਸ ਤਰ੍ਹਾਂ ਹਮਾਇਤ ਕੀਤੀ ਜਾ ਰਹੀ ਹੈ ਤੇ ਉਸ ਦਾ ਜਿਹੜਾ ਨਤੀਜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸਾਫ਼ ਹੋ ਜਾਵੇਗਾ। ਪਰ ਗਿੱਦੜਬਾਹਾ ਦੀ ਜਿਮਨੀ ਚੋਣ ਕਾਫੀ ਜ਼ਿਆਦਾ ਸਰਗਰਮ ਰਹਿਣ ਵਾਲੀ ਹੈ।
ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਬਹਿਬਲ ਕਲਾਂ ਗੋਲੀਕਾਂਡ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ, ਉਸ ਸੰਦਰਭ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਦਸ ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਦਸ ਸਾਲ ਤੋਂ ਤਿੰਨ ਸਰਕਾਰਾਂ ਬਦਲ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਸ ਕੇਸ ਨੂੰ ਲੈ ਕੇ ਜਾਂ ਪੰਜਾਬ ਦੇ ਹੋਰ ਬਹੁਤ ਚਲੰਤ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਅੱਜ ਤੱਕ ਕਿਸੇ ਨੇ ਕੋਈ ਸੰਜੀਦਗੀ ਨਹੀਂ ਦਿਖਾਈ। ਜੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਵਾਲੀ ਸਰਕਾਰ ਦੀ ਗੱਲ ਕਰੀਏ, ਉਸ ਸਮੇਂ ਕਾਂਗਰਸ ਦੀ ਸਰਕਾਰ ਆਉਂਦੀ ਆ, ਪੰਦਰਾਂ ਤੋਂ ਸਤਾਰਾਂ ਅਕਾਲੀ ਦਲ ਦੀ ਸਰਕਾਰ ਰਹਿੰਦੀ ਹੈ ਜਿਹਦੇ ਰਾਜ 'ਚ ਇਹ ਹੁੰਦਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਝੂਠਾ ਲਾਰਾ ਲਾ ਕੇ ਆਉਂਦੀ ਹੈ ਦੋ ਮਹੀਨਿਆਂ 'ਚ ਇਸ ਮਸਲੇ ਦੇ ਇਨਸਾਫ ਦੇ ਲਈ, ਨਸ਼ਿਆਂ ਦੇ ਖਾਤਮੇ ਦੇ ਲਈ ਤੇ ਹੋਰ ਵੀ ਪੰਜਾਬ ਦੇ ਬਹੁਤ ਮੁੱਦੇ, ਬੇਰੁਜ਼ਗਾਰੀ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਤਾਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹਦਾ ਵੀ ਪੰਜ ਸਾਲ ਸਿਰਫ ਟਾਲ ਮਟੋਲ 'ਚ ਟਪਾਏ ਗਏ। ਫਿਰ ਜਿਹੜੇ ਹੁਣ ਅੱਜ ਮੌਜੂਦਾ ਸਰਕਾਰ ਚੱਲ ਰਹੀ ਆ, ਕੇਜਰੀਵਾਲ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਚੌਵੀ ਘੰਟਿਆਂ 'ਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਅਸੀਂ ਹੱਲ ਕਰ ਦਿਆਂਗੇ, ਦੋਸ਼ੀਆਂ ਤੇ ਕਾਰਵਾਈ ਕਰਾਂਗੇ। ਅੱਜ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ, ਅਸੀਂ ਅੱਜ ਵੀ ਸੜਕਾਂ ਤੇ ਪ੍ਰੋਟੈਸਟ ਕਰ ਰਹੇ ਹਾਂ। ਅੱਜ ਕਰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਸੰਘਰਸ਼ ਦੇ ਲਈ ਪੂਰਾ ਪੰਜਾਬ, ਪੂਰਾ ਸਿੱਖ ਪੰਥ ਜਾਂ ਪੂਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਚਿੰਤਤ ਨੇ, ਲੜ ਰਹੀਆਂ ਨੇ। ਅਸੀਂ ਅੱਜ ਵੀ ਆਵਾਜ਼ ਚੁੱਕਦੇ ਆ ਰਹੇ ਹਾਂ ਤੇ ਕੱਲ੍ਹ ਨੂੰ ਵੀ ਚੱਕਦੇ ਰਹਾਂਗੇ। ਪਰ ਅੱਜ ਦਾ ਜਿਹੜਾ ਦੌਰ ਆ, ਜਿੱਥੇ ਸਰਕਾਰਾਂ ਬੈਠ ਕੇ ਫੈਸਲੇ ਕਰਦੀਆਂ ਜਾਂ ਜਿੱਥੇ ਗੱਲਾਂ ਕਰਦੀਆਂ, ਕਾਨੂੰਨ ਬਣਾਉਂਦੀਆਂ, ਜੇ ਅਸੀਂ ਉੱਥੇ ਜਾ ਕੇ ਵੀ ਆਪਣੀ ਆਵਾਜ਼ ਚੱਕਾਂਗੇ, ਜਿਨ੍ਹਾਂ ਨੂੰ ਇਸ ਮੁੱਦੇ ਦੇ ਉੱਤੇ ਬਣਾ ਕੇ ਭੇਜਿਆ, ਜੇ ਉਹ ਚੁੱਪ ਹੁੰਦੇ ਆ ਤਾਂ ਸਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਜੇ ਆਹ ਸਰਕਾਰ ਇਸ ਮਸਲੇ ਤੇ ਆਈ ਆ, ਇਹਨਾਂ ਨੇ ਨਹੀਂ ਕੁਛ ਕੀਤਾ ਤੇ ਸਾਨੂੰ ਅਜਿਹੇ ਕਦਮ ਆ ਜਿਹੜੇ ਚੱਕਣੇ ਪੈਣਗੇ। ਤੁਸੀਂ ਦੇਖੋ, ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਵੀ ਹਜੇ ਤੱਕ ਹੋ ਰਹੀਆਂ, ਉਹਨਾਂ ਦੇ ਉੱਤੇ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ, ਹਾਲਾਂਕਿ ਕੇਸ ਟਰਾਂਸਫਰ ਕਰਕੇ ਚੰਡੀਗੜ੍ਹ ਭੇਜ ਦਿੱਤੇ ਗਏ ਆ। ਸੋ ਮੈਂ ਤਾਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਪੂਰੇ ਪੰਥ ਨੂੰ, ਪੂਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਇਸ ਵਾਰ ਜਿਹੜਾ ਬਾਈ ਇਲੈਕਸ਼ਨ ਗਿੱਦੜਬਾਹਾ ਦੇ ਵਿੱਚ ਹੋ ਰਿਹਾ, ਇਹ ਅਸੀਂ ਤਾਂ ਚੁਣਿਆ ਕਿਉਂਕਿ ਗਿੱਦੜਬਾਹਾ ਦੇ ਵਿੱਚ, ਗਿੱਦੜਬਾਹਾ ਉਹ ਏਰੀਆ ਜਿੱਥੋਂ ਕਾਂਗਰਸ ਦਾ ਪ੍ਰਧਾਨ ਜਿਹੜਾ ਅੱਜ ਦੇ ਟਾਈਮ ਆਪਣੇ ਆਪ ਨੂੰ ਮੁੱਖ ਮੰਤਰੀ ਵੱਲੋਂ ਰਿਪਰੈਜ਼ੈਂਟ ਕਰਦਾ, ਦੂਸਰੇ ਪਾਸੇ ਜਿਹੜੀ ਮੌਜੂਦਾ ਸਰਕਾਰ ਆ ਉਹ ਵੀ ਉਹਨਾਂ ਦੇ ਮੁੱਖ ਮੰਤਰੀ ਇੱਥੇ ਚੋਣ ਲੜ ਰਿਹਾ ਇੱਕ ਹਿਸਾਬ ਨਾਲ, ਤੇ ਤੀਸਰੀ ਪਾਰਟੀ ਉਹ ਆ ਜਿਹੜੀ ਜਿਹਦੇ ਰਾਜ 'ਚ ਹੋਇਆ ਸੀਗਾ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇੱਥੋਂ ਦੇ ਰਖਵਾਲੇ ਬਣਦੇ ਆ, ਪੰਥ ਦੇ ਰਖਵਾਲੇ ਬਣਦੇ ਆ। ਸੋ ਅਸੀਂ ਉਹ ਤਿੰਨਾਂ ਸਰਕਾਰਾਂ ਨੂੰ ਵੀ ਸਵਾਲ ਕਰਦੇ ਹਾਂ ਤੇ ਉਹਨਾਂ ਲੋਕਾਂ ਨੂੰ ਵੀ ਸਵਾਲ ਕਰਾਂਗੇ ਜਿਹੜੇ ਇਸ ਦੇ ਵਿੱਚ ਕੰਟੈਸਟ ਕਰਨਗੇ, ਜਿਹੜੇ ਇਹਨਾਂ ਵੱਲੋਂ ਚੋਣ ਲੜਨਗੇ। ਤਾਂ ਅਸਲ ਮੁੱਦਿਆਂ ਦੀ ਰਾਜਨੀਤੀ ਨੂੰ ਸੁਰਜੀਤ ਕਰਨ ਦੇ ਲਈ ਪਹਿਲ ਕਦਮੀ ਕਰਨੀ ਚਾਹੁੰਦੇ ਹਾਂ ਤੇ ਸਮੁੱਚੀਆਂ ਸੰਗਤਾਂ ਦਾ, ਗਿੱਦੜਬਾਹਾ ਵਾਸੀਆਂ ਦਾ ਅਸੀਂ ਜਿਹੜਾ ਸਾਥ ਮੰਗਦੇ ਹਾਂ।
ਸੋ ਅੱਜ ਦਾ ਜਿਹੜਾ ਇਹੀ ਮਕਸਦ ਆ ਕਿ ਅਸੀਂ ਬਾਈ ਇਲੈਕਸ਼ਨ ਆ ਜਿਹੜੀ ਇੱਥੋਂ ਇੱਕ ਪੰਥਕ ਉਮੀਦਵਾਰ ਵਜੋਂ ਤੇ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਇੱਥੋਂ ਚੋਣ ਲੜਾਂਗੇ।
ਉਮੀਦਵਾਰ ਤੁਸੀਂ ਸੁਖਰਾਜ ਆਪ ਹੋਵੋਗੇ ਜਾਂ ਕੋਈ ਅੱਗੇ ਜਥੇਬੰਦੀ ਨਾਲ ਗੱਲਬਾਤ ਕਰੋਗੇ ਕਿ ਤੁਸੀਂ ਅਨਾਉਂਸ ਹੀ ਕਰ ਰਹੇ ਹੋ?
ਨਹੀਂ ਜੀ, ਮੈਂ ਆਪ ਹੀ ਉਮੀਦਵਾਰ ਹੋਵਾਂਗਾ ਜੀ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਵਾਲ ਜ਼ਰੂਰ ਕਰਦੇ ਹਾਂ।
ਹੂੰ ਹੂੰ।
ਇਹ ਸਾਡੇ ਕੋਲੇ ਹਰ ਵਾਰ ਆਉਂਦੇ ਆ ਕਿ ਅਸੀਂ ਇਹਨਾਂ ਦਾ ਇਨਸਾਫ ਕਰਾਂਗੇ, ਇੱਥੇ ਘਰਾਂ 'ਚ ਆਉਂਦੇ ਆ, ਹਮਦਰਦੀ ਪ੍ਰਗਟਾਉਂਦੇ ਆ, ਜਦੋਂ ਸਰਕਾਰ ਬਣ ਜਾਂਦੀ ਆ।
ਇਸ ਵੇਲੇ ਦੀ ਅਹਿਮ ਅਪਡੇਟ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਥਕ ਧਿਰਾਂ ਕਾਫੀ ਜ਼ਿਆਦਾ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਜ਼ਮੀਨੀ ਪੱਧਰ ਤੇ ਹੁਣ ਪੰਥਕ ਧਿਰਾਂ ਦੇ ਵੱਲੋਂ ਐਲਾਨ ਵੀ ਕਰ ਦਿੱਤਾ ਗਿਆ। ਸੁਖਰਾਜ ਸਿੰਘ ਨਿਆਮੀ।